ਜੀ ਤੇ Jairajasahibji ਜੀ ਸਾਰਿਆਂ ਨੂੰ। ਅੱਜ ਸੀਗੀ ਦੂਸਰੀ Parbhatferi ਤੇ ਅੱਜ ਇੰਨਾ ਸ਼ੁਕਰ ਮੀਂਹ ਨਹੀਂ ਪਿਆ ਹੈਗਾ ਤੇ ਵਧੀਆ ਹੋ ਗਈ। ਤੇ ਕਰਿਓ ਇੰਜੋਏ ਤੁਸੀਂ ਤੇ ਨਾਲੇ ਕਮੈਂਟ ਦੇ ਵਿੱਚ Jairajasahibji ਲਿਖ ਦਿਓ ਜਰੂਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਹਾਂ ਹੁਣ ਕੱਲ੍ਹ ਨੂੰ ਤੀਸਰੀ Parbhatferi ਤੇ। ਤੇ ਚੌਥੀ Parbhatferi ਤੇ ਆਪਾਂ ਐਤਵਾਰ ਨੂੰ ਬਿਸਕੁਟਾਂ ਦੀ ਸੇਵਾ ਕਰਨੀ ਆ ਤੇ ਉਹ ਸਾਰੇ ਆਪਣੇ ਜਿਮ ਵਾਲੇ ਭਰਾ ਹੋਣਗੇ ਨਾਲ ਤੇ ਉਹ ਬਲੌਗ ਵੀ ਆਪਾਂ ਬਣਾਵਾਂਗੇ। ਤੇ ਮਿਲਦੇ ਹਾਂ ਹੁਣ ਕੱਲ੍ਹ ਨੂੰ ਤੀਸਰੀ Parbhatferi ਵਾਲੇ ਤੇ ਕਰਿਓ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ।
ਪ੍ਰਭਾਤ ਫੇਰੀਆਂ ਚ ਰਾਜ ਰਾਜਾ ਗਾਉਂਦੇ ਸੀ, ਚੱਲ ਨਗਰ ਕੀਰਤਨ ਤੇ ਗੁਰ ਦਰਸ਼ਨ ਪਾਉਂਦੇ ਸੀ।
ਤਿੰਨ ਚੌ।
ਰਾਜਾ ਵਲੇ ਰਾਜਾ ਵਲੇ
ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਵਿੱਚ ਮਜ਼ਾਰੇ ਦੇ ਡੇਰਾ ਲਾਇਆ, ਵਿੱਚ ਮਜ਼ਾਰੇ ਦੇ ਡੇਰਾ ਲਾਇਆ, ਵਿੱਚ ਮਜ਼ਾਰੇ ਦੇ ਡੇਰਾ ਲਾਇਆ, ਵਿੱਚ ਮਜ਼ਾਰੇ ਦੇ ਡੇਰਾ ਲਾਇਆ। ਸਭ ਸੰਗਤਾਂ ਨੂੰ ਚਰਨਾਂ 'ਚ ਲਾਇਆ, ਸਭ ਸੰਗਤਾਂ ਨੂੰ ਚਰਨਾਂ 'ਚ ਲਾਇਆ, ਸਭ ਸੰਗਤਾਂ ਨੂੰ ਚਰਨਾਂ 'ਚ ਲਾਇਆ, ਸਭ ਸੰਗਤਾਂ ਨੂੰ ਚਰਨਾਂ 'ਚ ਲਾਇਆ। ਭੁੱਲਿਆਂ ਨੂੰ ਰਸਤੇ ਪਾਇਆ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਪੂਰਨ ਦਾਸ ਤੇਰੇ ਚੌਰ ਚਲਾਵੇ, ਪੂਰਨ ਦਾਸ ਤੇਰੇ ਚੌਰ ਪੂਰਨ ਦਾਸ ਤੇਰੇ ਚੌਰ ਚਲਾਵੇ, ਪੂਰਨ ਦਾਸ ਤੇਰੇ ਚੌਰ ਚਲਾਵੇ। ਸਭ ਸੰਗਤਾਂ ਨੂੰ ਤੇਰਾ ਦਰਸ਼ ਕਰਾਵੇ, ਸਭ ਸੰਗਤਾਂ ਨੂੰ ਤੇਰਾ ਦਰਸ਼ ਕਰਾਵੇ, ਸਭ ਸੰਗਤਾਂ ਨੂੰ ਤੇਰਾ ਦਰਸ਼ ਕਰਾਵੇ, ਸਭ ਸੰਗਤਾਂ ਨੂੰ ਤੇਰਾ ਦਰਸ਼ ਕਰਾਵੇ। ਭੇਦ ਤੇਰਾ ਨਾ ਕਿਸੇ ਪਾਇਆ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ।
ਰਾਜਾ ਹੀ ਰਾਜਾ, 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 ਰਾਜਾ ਹੀ। ਸ਼੍ਰੀ ਨਾਮ ਰਾਜਾ ਸਾਹਿਬ ਜੀ ਦਾ ਜੀ ਕਰੇ ਨਾਥ ਜੀ ਦਾ ਜੀ ਕਰੇ ਬਾਬਾ ਸਾਹਿਬ ਦਿਆਲ ਜੀ ਦਾ। ਇੱਥੇ ਰਸਤਾ ਖਾਲੀ ਕਰ ਦਿਓ ਜੀ, ਇੱਥੇ ਰਸਤਾ ਖਾਲੀ ਕਰ ਦਿਓ ਜੀ। ਸੇਵਾਦਾਰਾਂ ਨੂੰ ਬੇਨਤੀ ਹੈ, ਰਸਤੇ ਨੇ ਰਸਤਾ ਖਾਲੀ ਕਰਾਓ ਜੀ।
ਸਾਧ ਸੰਗਤ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਧੱਕੇ ਨਾ ਮਾਰੋ ਜੀ, ਆਪਣੀ ਆਪਣੀ ਜਗ੍ਹਾ ਤੇ ਬੜੇ ਪਿਆਰ ਨਾਲ ਚੱਲਣ ਦੀ ਕਿਰਪਾਲਤਾ ਕਰੋ। ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਰਸਤੇ ਤੋਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਬੇਨਤੀ ਪ੍ਰਵਾਨ ਕਰੋ, ਧੱਕੇ ਨਾ ਮਾਰੋ।
ਪੰਜਾਂ
ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨੀ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਡਟ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੇ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਾਇਣਾ ਚਰਾਏ ਕੇ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਜਿਨ੍ਹਾਂ ਦੇਸ਼ ਭਗਤਾਂ ਦੀ ਕਮਾਈ ਦਾ ਧਿਆਨ ਤਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਬੋਲ ਸੱਚੇ ਦਰਬਾਰ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਬਹੁਤ ਹੀ ਵਡਭਾਗੇ ਹੋ ਜੋ ਗੋਦਰੀ।
ਹਾਂਜੀ, ਇਹ ਸੀਗੀ ਜੀ ਦੂਸਰੀ Parbhatferi ਵਾਲੀ ਵੀਡੀਓ। ਵੀਡੀਓ ਇਹ ਕਹਿ ਸਕਦੇ ਆਪਾਂ, ਇਹਦੇ ਵਿੱਚ ਜ਼ਿਆਦਾਤਰ ਨਾ ਸ਼ਾਰਟ ਹੀ ਹੁੰਦੇ ਆ, ਕਰਕੇ ਉੱਤੇ ਬੋਲ ਤਾਂ ਚਲੋ ਹੋਣਾ ਨਹੀਂ। ਤੇ ਕਰਿਓ ਫੇਰ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆ ਅਗਲੀ ਤੀਸਰੀ Parbhatferi ਦੇ ਵਿੱਚ। ਜੈ ਰਾਜਾ ਸਾਹਿਬ ਜੀ ਸਾਰਿਆਂ ਨੂੰ।